ਇਹ ਰੂਮ ਫਰੈਸ਼ਨਰ ਹੈ ਜੀ।
ਓਕੇ ਬਾਈ।
MRP ਦੀ ਚੈੱਕ ਕਰੋ ਕਿੰਨੀ ਹੈ, 186 ਰੁਪਏ, 27 ਤੱਕ ਵੈਲਿਡ ਹੈ।
ਹਾਂਜੀ।
ਤੁਹਾਨੂੰ ਕਿੰਨੇ ਦਾ ਪੈਣਾ? 50 ਰੁਪਏ ਦਾ। 400 ਵਾਲਾ ਪੈਕਟ ਸਿਰਫ 215 ਰੁਪਏ ਦਾ।
ਬੱਲੇ।
ਐਮੀ ਦੇਖੋ, ਇਹ ਨੀਵੀਆ ਦਾ ਮਾਲ ਹੈ।
ਹਾਂ ਬਾਈ।
50% ਲੈਸ ਨੀਵੀਆ ਤੇ। ਹੁਣ ਇਹ ਦੇਖੋ, ਇਹ 105 ਰੁਪਏ ਵਾਲਾ ਲੋਸ਼ਨ ਹੈ।
ਹਾਂਜੀ।
ਕਿੰਨੇ ਦਾ ਪੈਣਾ ਤੁਹਾਨੂੰ? 22 ਰੁਪਏ ਦਾ। 2 ਕਿਲੋ ਦਾ ਫੇਸ਼ੀਅਲ ਹੈ HRD ਦਾ।
ਹਾਂ ਬਾਈ, ਸਿਰਫ ਤਿੰਨ।
ਠੀਕ ਹੈ, 330 ਰੁਪਏ ਇੱਕ ਤੇ MRP ਹੈ।
ਤੁਸੀਂ ਤਿੰਨ ਕਿੰਨੇ ਦਾ ਦੋਗੇ?
300 ਰੁਪਏ ਦੇ 4000 ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ ਫੀਲਡਗੰਜ ਸਾਗਰ ਕੋਲੇ ਆਏ ਸੀ ਫਿਰ ਅੱਜ ਕਾਸਮੈਟਿਕ ਤੁਹਾਨੂੰ ਹੋਰ ਦਿਖਾਉਣਾ ਸਮਾਨ ਪੂਰਾ।
40 ਰੁਪਏ ਪੀਸ।
ਓਕੇ ਬਾਈ।
ਇਹ ਵੀ ਦੁਕਾਨ ਸਿਰਫ 10 ਦਿਨ ਲੱਗਣੇ ਆ ਤਿਆਰ ਹੁੰਦੇ।
ਹਾਂ, ਇਹ ਨਵੀਂ ਬਣਾਈ ਆ।
ਦੁਕਾਨ, ਹਾਂ, ਦੁਕਾਨ ਹੋ ਗਈ ਤਿਆਰ, ਸਿਰਫ 10 ਦਿਨ ਦੀ ਗੱਲ ਹੈ।
ਵੱਡੀ ਦੁਕਾਨ ਖੋਲ੍ਹ ਦੇਣੀ ਆ।
ਹਾਂ, ਵੱਡੀ ਦੁਕਾਨ ਹੈ, ਦੋਨੇ ਦੁਕਾਨਾਂ ਤੋਂ ਵੱਡੀ ਹੈ, ਡਾਊਨ ਸੀਲਿੰਗ ਹੋ ਗਈ ਹੈ। ਲਾਈਟਾਂ ਇਹ ਤਿੰਨ ਫਲੋਰ ਬਣੀ ਹੈ, ਤਿੰਨ ਫਲੋਰ ਬਣੀ ਹੈ।
ਉੱਪਰ ਦੋ ਫਲੋਰ ਨੇ। ਓਕੇ। ਓਕੇ ਓਕੇ।
ਇਹ ਦੇਖੋ, ਆ ਡਾਈਪਰ ਆ ਗਏ,
ਹਾਂਜੀ।
399 ਰੁਪਏ MRP ਹੈ। ਐਸ ਸਾਈਜ਼ ਦੇ ਵਿੱਚ 40 ਪੀਸ ਹੋਣਗੇ, ਫਿਰ 34 ਹੋਣਗੇ।
ਅੱਛਾ। ਹਾਂਜੀ।
ਐਲ ਦੇ ਵਿੱਚ ਆ ਗਏ ਤੁਹਾਡੇ, ਰੱਬ ਭਲਾ ਕਰੇ, 28 ਪੀਸ।
ਓਕੇ, ਕਿੰਨੇ ਦਾ ਪੈਂਦਾ ਇਹ?
400 ਵਾਲਾ ਪੈਕਟ ਸਿਰਫ 215 ਰੁਪਏ ਦਾ।
ਬੱਲੇ, ਅੱਧਾ ਹੀ ਰੇਟ ਆ ਫਿਰ ਤਾਂ।
ਐਮੀ ਮੈਂ ਕਿਹਾ ਅੱਧੇ ਤੋਂ ਵੀ ਘੱਟ ਦੇ ਦਾਂ।
ਓਕੇ।
ਠੀਕ ਹੋ ਗਿਆ। ਇਹ ਦੇਖੋ, ਆ 5-5 ਲੀਟਰ ਦੇ ਸ਼ੈਂਪੂ ਹੈ, 5 ਲੀਟਰ ਦਾ ਮਿਲਕ ਹੈ।
ਹਾਂਜੀ ਵੀਰੇ। ਹਾਂਜੀ।
ਕਿੰਨੇ ਦਾ ਪੈਣਾ ਤੁਹਾਨੂੰ? 200 ਦਾ।
ਸਿਰਫ?
ਹਾਂ, ਸਿਰਫ 200 ਰੁਪਏ ਦਾ। ਇਹ ਦੇਖੋ, ਇਹ ਨੀਵੀਆ ਦਾ ਮਾਲ ਹੈ,
ਹਾਂ ਬਾਈ।
50% ਲੈਸ ਨੀਵੀਆ ਤੇ।
ਓਕੇ ਬਾਈ।
ਨੀਵੀਆ ਤੇ 50% ਲੈਸ।
ਠੀਕ ਆ ਭਰਾ।
ਠੀਕ ਹੋ ਗਿਆ।
ਹਾਂ।
ਦੇਖੋ, ਖੁੱਲਾ ਹੀ ਮਾਲ ਦੇਖੋ ਕਿੱਦਾਂ ਰੁਲੀ ਜਾਂਦਾ ਹਨਾ।
ਹਾਂ, ਇਹ ਤਾਂ ਹੈ ਬਾਈ।
ਆ ਦੇਖੋ, ਇਹ ਡੀਓ ਹੈ। ਡੀਓ ਤੁਹਾਨੂੰ ਰੱਬ ਤੁਹਾਡਾ ਭਲਾ ਕਰੇ, 24 ਆਵਰ ਐਡ ਹੈ KS ਦੀ ਹਨਾ।
ਹਾਂਜੀ। ਹਾਂਜੀ।
MRP check ਕਰੋ, 200 ਰੁਪਏ MRP ਹੈ, 27 28 ਤੱਕ ਵੈਲਿਡ ਹੈ। ਤੁਹਾਨੂੰ ਕਿੰਨੇ ਦਾ ਪੈਣਾ? 40 ਰੁਪਏ ਦਾ।
ਬੱਲੇ।
ਓਕੇ ਹੋ ਗਿਆ।
ਕਿੰਨਾ ਬਾਈ ਕੋਈ
ਮਾਲ ਖੋਲ ਨਹੀਂ ਪਾ ਰਿਹਾ, ਚੈੱਕ ਕਰੋ, ਇੱਕ ਵਾਰੀ ਕੈਮਰਾ ਮਾਰ ਦੋ, ਮਾਲ ਖੋਲ ਨਹੀਂ ਪਾ ਰਿਹਾ, ਜਿਹਦੇ ਕਾਰਨ ਆਪਾਂ ਹਾਂ ਦਿਖਾ ਨਹੀਂ ਪਾਉਂਦੇ, ਕਿਉਂਕਿ ਗਾਹਕ ਹੁੰਦਾ ਨਾ ਦੁਕਾਨ ਤੇ।
ਗਾਹਕ ਟਾਈਮ ਨਹੀਂ ਹੈਗਾ। ਹਾਂ, ਇਹ ਤਾਂ ਹੈ ਬਾਈ।
ਹੁਣ ਇਹ ਦੇਖੋ, ਇਹ 105 ਰੁਪਏ ਵਾਲਾ ਲੋਸ਼ਨ ਹੈ।
ਹਾਂਜੀ।
ਕਿੰਨੇ ਦਾ ਪੈਣਾ ਤੁਹਾਨੂੰ? 22 ਰੁਪਏ ਦਾ।
ਬੱਲੇ, ਸਿਰਫ 22 ਰੁਪਈਏ ਪੂਰੀ।
ਹੈ ਗੱਲਬਾਤ। 2 ਕਿਲੋ ਦਾ ਫੇਸ਼ੀਅਲ ਹੈ, 2 ਕਿਲੋ ਦਾ ਫੇਸ਼ੀਅਲ ਹੈ HRD ਦਾ।
ਹਾਂ ਬਾਈ, ਸਿਰਫ ਤਿੰਨ।
ਠੀਕ ਹੈ, 330 ਰੁਪਏ ਇੱਕ ਤੇ MRP ਹੈ।
ਤੁਸੀਂ ਤਿੰਨ ਕਿੰਨੇ ਦਾ ਦੋਗੇ?
300 ਰੁਪਏ ਦੇ 4000। ਇਹ ਦੇਖੋ, 1 2 3 4।
ਬੱਲੇ। ਇੱਕ ਤੇ ਕਿੰਨੀ MRP ਆ?
ਇੱਕ ਤੇ 330 ਰੁਪਏ MRP ਹੈ, 300 ਦੇ 4।
300 ਦੇ ਤੁਸੀਂ ਚਾਰ ਦੋਗੇ?
ਔਰ ਇਹਦਾ ਪ੍ਰਭੂ 100 ਫੇਸ਼ੀਅਲ ਹੋ ਜਾਣਾ, 300 ਰੁਪਏ ਦਾ ਤੁਹਾਡਾ ਫੇਸ਼ੀਅਲ ਪਿਆ।
ਬੱਲੇ।
ਠੀਕ ਹੈ ਜੀ, 500 ਰੁਪਿਆ ਘੱਟੋ ਘੱਟ ਤੁਸੀਂ ਇੱਕ ਫੇਸ਼ੀਅਲ ਦਾ ਲੈਣਾ।
ਹੂੰ ਹੂੰ।
ਠੀਕ ਹੋ ਗਿਆ।
ਓਕੇ।
ਆ ਚੈੱਕ ਕਰੋ, ਇਹ ਰੂਮ ਫਰੈਸ਼ਨਰ ਹੈ ਜੀ।
ਓਕੇ ਬਾਈ।
MRP ਦੀ ਚੈੱਕ ਕਰੋ ਕਿੰਨੀ ਹੈ, 186 ਰੁਪਏ, 27 ਤੱਕ ਵੈਲਿਡ ਹੈ।
ਹਾਂਜੀ।
ਤੁਹਾਨੂੰ ਕਿੰਨੇ ਦਾ ਪੈਣਾ? 50 ਰੁਪਏ ਦਾ।
ਇਹ ਤਾਂ ਹੈ ਬਾਈ।
ਆ ਦੇਖੋ, ਇਹ ਲਿਪਸਟਿਕ ਹੈ, ਤੁਸੀਂ ਬਾਜ਼ਾਰੋਂ 150 ਰੁਪਏ ਦੀ ਲੈਣੀ ਹੈ, ਤੁਹਾਨੂੰ ਪੈਣੀ 30 ਰੁਪਏ ਦੀ।
ਹਾਂਜੀ। ਓਕੇ ਬਾਈ। ਬੱਲੇ।
ਕੰਪਨੀ ਦਾ ਮਾਲ ਹੋਏਗਾ।
ਠੀਕ ਆ ਬਾਈ।
ਹਨਾ?
ਹਾਂ।
ਇਹਦੇ ਵਿੱਚ red, maroon, mix colour, nude colour ਸਾਰੇ ਮਿਲਣਗੇ।
ਓਕੇ ਬਾਈ।
ਤੁਹਾਨੂੰ ਸਿਰਫ 30 ਰੁਪਏ ਦਾ ਪੀਸ ਪੈਣਾ।
ਓਕੇ ਬਾਈ।
ਇਹ ਤੁਹਾਨੂੰ ਪੈਣਾ 180 ਰੁਪਏ ਦਾ।
ਓਕੇ ਬਾਈ।
ਠੀਕ ਹੈ ਜੀ। ਔਰ ਸਰਦੀਆਂ ਤੁਹਾਨੂੰ ਪਤਾ ਕਿੰਨਾ ਜ਼ਿਆਦਾ ਯੂਜ਼ ਹੁੰਦਾ। ਇਹ ਮੈਂ ਜਿੱਦਾਂ ਬੁਰ ਨਹੀਂ ਆ ਜਾਂਦੀ ਉੱਪਰ, ਇਹ ਬੁਰ ਆ ਜਾਂਦੀ ਹੈ, ਉਹ ਲਾਹਣ ਨੂੰ ਹੈ।
ਹਾਂ, ਉਹ ਅੱਛਾ, ਉਹ ਕਰਦਾ ਅੱਛਾ। ਕਿੰਨੇ ਦਾ ਇਹ?
180 ਰੁਪਏ ਦਾ।
ਵੈਸੇ ਕਿੰਨੇ ਦਾ ਹੁੰਦਾ?
ਬਾਜ਼ਾਰੋਂ ਤੁਸੀਂ 500-700 ਦਾ ਪੀਸ ਲੈਂਦੇ ਹੋ।